ਹੈਲੋ।
Funny, ਕੀ ਕਰ ਰਿਹਾ?
ਮੈਂ ਬਾਹਰ ਆਇਆ ਸੀ, ਦੱਸ।
ਯਾਰ ਮੈਂ ਮਰਨ ਲੱਗਾ।
ਕੀ?
ਮੈਨੂੰ ਨਾ ਬਿਜ਼ਨਸ ਵਿੱਚ ਬਹੁਤ ਜ਼ਿਆਦਾ ਲਾਸ ਹੋ ਗਿਆ ਯਾਰ।
ਉਹ ਤੂੰ ਪਾਗਲ ਹੋ ਗਿਆ ਵਾ? ਇੱਦਾਂ ਕੌਣ ਕਰਦਾ ਵਾ?
ਲੱਖਾਂ ਦਾ ਕਰਜ਼ਾ ਮੇਰੇ ਸਿਰ ਆ।
ਉਹ ਭਰਾਵਾ, ਕਰਜ਼ਾ ਕੰਮ ਕਰਕੇ ਲਾਹਿਆ ਵੀ ਜਾ ਸਕਦਾ ਵਾ, ਇਹਦਾ ਮਤਲਬ ਇਹ ਥੋੜ੍ਹੀ ਬੰਦਾ ਆਤਮ ਹੱਤਿਆ ਕਰੀ ਜਾਵੇ।
ਮੈਨੂੰ ਨਹੀਂ ਲੱਗਦਾ ਯਾਰ ਇਸ ਜਨਮ 'ਚ ਮੈਂ ਉਹ ਕਰਜ਼ਾ ਉਤਾਰ ਪਾਊਂਗਾ।
ਉਹ ਮੇਰੇ ਵੀਰ, ਸਭ ਕੁਛ ਹੋ ਜਾਊਗਾ, ਮੈਂ ਤੇਰਾ ਯਾਰ ਆ ਨਾ, ਤੂੰ ਫਿਕਰ ਨਾ ਕਰ, ਆਪਾਂ ਮਿਲ ਕੇ ਕਰ ਲਾਂਗੇ ਹੱਲ ਸਾਰੇ।
ਯਾਰ ਤੂੰ ਮੇਰੇ ਘਰਦਿਆਂ ਦਾ ਧਿਆਨ ਰੱਖ ਲਈ ਯਾਰ, ਮੇਰਾ ਵੀਰ ਨਹੀਂ ਤੂੰ?
ਤੇਰੇ ਮਾਂ ਪਿਓ ਨੇ ਤੈਨੂੰ ਕਿੰਨਾ ਔਖਾ ਪਾਲਿਆ ਵਾ, ਕਰਜ਼ਾ ਚੱਕ ਕੇ ਤੈਨੂੰ ਪੜ੍ਹਾਇਆ ਲਿਖਾਇਆ ਵਾ, ਅਤੇ ਜੇ ਉਹਨਾਂ ਨੂੰ ਪਤਾ ਲੱਗੂਗਾ ਕਿ ਉਹਨਾਂ ਦੀ ਜਿਹੜੀ ਔਲਾਦ ਹੈਗੀ ਆ ਜ਼ਿੰਦਗੀ ਤੋਂ ਹਾਰ ਕੇ ਇੱਦਾਂ ਆਤਮ ਹੱਤਿਆ ਕਰਨ ਲੱਗ ਗਈ ਆ, ਤਾਂ ਕੀ ਬੀਤੂਗੀ ਉਹਨਾਂ ਦੇ ਮਨ 'ਤੇ? ਯਾਰ
ਤੂੰ ਮੇਰਾ ਭਰਾ ਆ ਨਾ, ਮੈਨੂੰ ਆੜੀ ਕਹਿੰਦਾ ਨਾ ਆਪਣਾ। ਬਾਈ ਤੂੰ ਮੇਰਾ ਸੱਚਾ ਦੋਸਤ ਆ, ਤਾਂ ਹੀ ਤੈਨੂੰ ਮੈਂ ਫੋਨ ਕਰਦਾ ਪਿਆ। ਤੂੰ ਬਸ ਯਾਰ ਮੇਰੇ ਘਰਦਿਆਂ ਦਾ ਧਿਆਨ ਰੱਖ ਲਈ ਯਾਰ, ਮੈਂ ਕੁਛ ਨਹੀਂ ਸੁਣਨਾ ਚਾਹੁੰਦਾ।
ਲਾਡੀ, ਲਾਡੀ, ਮਰਨਾ ਮਸਲੇ ਦਾ ਹੱਲ ਨਹੀਂ ਹੈਗਾ। ਆਪਾਂ ਮਿਲਦੇ ਹਾਂ, ਮਿਲ ਕੇ ਕੋਈ ਸੋਲਿਊਸ਼ਨ ਕੱਢ ਲਾਂਗੇ।
ਕੁਛ ਨਹੀਂ ਸੋਲਿਊਸ਼ਨ ਨਿਕਲਣਾ ਬਾਈ, ਮੈਨੂੰ ਲੱਗਦਾ ਸਾਰੀ ਪ੍ਰੋਬਲਮ ਨਾ ਮੇਰੇ ਮਰਨ ਨਾਲ ਹੀ ਠੀਕ ਹੋਣੀ ਆ।
ਤੂੰ ਇਹ ਦੇਖ, ਤੇਰੇ ਮਾਂ ਪਿਓ ਦਾ ਕੀ ਬਣਨਾ ਤੇਰੇ ਮਗਰੋਂ, ਉਹਨਾਂ ਨੂੰ ਤੇਰੇ ਬਿਨਾਂ ਕੌਣ ਪੁੱਛੂਗਾ ਹੋਰ? ਕਿੰਨਾ ਵਿਸ਼ਵਾਸ, ਕਿੰਨਾ ਪਿਆਰ ਕਰਦੇ ਤੈਨੂੰ ਉਹ।
ਬਾਈ ਮੈਂ ਹੁਣ ਕੀ ਕਰਾਂ ਯਾਰ?
ਮੇਰੀ ਗੱਲ ਮੰਨ, ਤੂੰ ਵਾਪਸ ਹੋ ਜਾ ਉੱਥੋਂ, ਜਿੱਥੇ ਵੀ ਤੂੰ ਖੜਾ ਵਾ, ਜਿੱਥੇ ਵੀ ਤੂੰ ਗਿਆ ਵਾ, ਸਾਰੇ ਹੱਲ ਹੋ ਜਾਣਗੇ ਮੇਰਾ ਭਰਾ। ਕੋਈ ਨਹੀਂ, ਆਪਾਂ ਮਿਲਦੇ ਹਾਂ, ਠੀਕ ਹੈ?
ਚੱਲ ਠੀਕ ਆ ਯਾਰ, ਮੈਂ ਸ਼ਾਮ ਨੂੰ ਤੈਨੂੰ ਮਿਲਦਾ।
ਹਾਂ ਹਾਂ, ਓਕੇ।
ਹੈਲੋ।
ਹਾਂ ਬਾਬੇ, ਕਿਵੇਂ ਆ?
ਵਧੀਆ Funny, ਤੂੰ ਸੁਣਾ?
ਮੈਂ ਠੀਕ ਹਾਂ।
ਉਹ ਯਾਰ ਭੁੱਖ ਬਹੁਤ ਲੱਗੀ ਹੈ ਯਾਰ।
ਭੁੱਖ ਕੀ ਆ, ਕੀ ਖਾਣਾ?
ਪੀਜ਼ਾ, ਕੋਲਡ ਡਰਿੰਕ ਖਾਂਦੇ ਪੀਂਦੇ ਆਪਾਂ।
ਯਾਰ ਬਾਵੇ, ਤੈਨੂੰ ਕਿੰਨੀ ਵਾਰੀ ਕਿਹਾ ਹੋਇਆ ਮੈਂ, ਆ ਪੀਜ਼ੇ ਬਰਗਰ ਨਾ ਖਾਇਆ ਕਰ, ਪਤਾ ਕਿੰਨੇ ਸਾਈਡ ਇਫੈਕਟ ਆ ਇਹਨਾਂ ਦੇ।
ਉਹ ਯਾਰ ਤੇਰਾ ਹੀ ਹੁੰਦਾ, ਮੇਰਾ ਤਾਂ ਹੁੰਦਾ ਨਹੀਂ ਆ।
ਯਾਰ ਕੁਛ ਵਧੀਆ ਖਾ ਲਾ ਉਹਦੀ ਥਾਂ 'ਤੇ, ਜ਼ਰੂਰੀ ਥੋੜ੍ਹੀ ਪੀਜ਼ਾ ਬਰਗਰ ਖਾਣੇ ਆ, ਕੁਛ ਹੋਰ ਖਾ ਲਵੇ ਬੰਦਾ। ਤੂੰ ਇੱਦਾਂ ਕਰ, ਤੂੰ ਸੈਂਡਵਿਚ ਖਾ ਲਾ, ਤੈਨੂੰ ਮੈਂ ਪੂਰੇ ਪੈਸੇ ਭੇਜਦਾ 15 ਰੁਪਏ।
ਚੱਲ ਭੇਜ ਦੇ, 15 ਭੇਜ ਦੇ, ਕੋਈ ਨਹੀਂ।
ਚੱਲ ਠੀਕ ਆ ਬਾਵੇ, ਓਕੇ।
ਆਹ ਲਓ ਭਾਜੀ ਤੁਹਾਡਾ ਪੀਜ਼ਾ ਜੀ।
ਇਹ ਤਾਂ ਇੱਕ ਪੀਜ਼ਾ ਦੋ ਔਡਰ ਕੀਤੇ ਸੀ ਮੈਂ।
ਦੂਜਾ ਵੀ ਆ ਰਿਹਾ ਭਾਜੀ, ਇਹ ਆਹ ਲਓ ਤੁਹਾਡਾ ਪੀਜ਼ਾ। ਅਤੇ ਪੁਰਾਣੇ ਪੈਸੇ ਵੀ ਤੁਸੀਂ ਦੇ ਦਿਓ ਭਾਜੀ ਆਪਣੇ।
ਬਸ ਠੀਕ ਹੈ। ਕਿਹੜੇ ਪੈਸੇ? ਉਹ ਜਿਹੜਾ ਪਰਸੋਂ ਖਾਧੇ ਸੀ ਜਿਹੜੇ ਪੀਜ਼ਾ ਮੈਂ?
ਪੁਰਾਣੇ ਯਾਰ ਭਾਜੀ ਪਏ ਨੇ। ਹਾਂਜੀ ਹਾਂਜੀ।
ਕੋਈ ਨਹੀਂ, ਲੈ ਲਿਓ ਪੈਸੇ, ਮੈਂ ਕਿਹੜਾ ਕਿਸੇ ਹੋਰ ਕੋਲ ਪੀਜ਼ਾ ਖਾਣ ਜਾਂਦਾ, ਤੁਹਾਡੇ ਕੋਲ ਹੀ ਆਉਂਦਾ ਮੈਂ।
ਚਲੋ ਠੀਕ ਹੈ।
ਹੈਲੋ Funny ਯਾਰ, ਇੱਕ ਕੰਮ ਸੀ ਯਾਰ ਤੇਰੇ ਤੋਂ।
ਹੈਲੋ, ਦੱਸ ਵੀਰੇ।
ਯਾਰ ਮੈਂ ਨਾ ਜਾਣਾ ਸੀ ਸਹੇਲੀ ਨੂੰ ਮਿਲਣ ਤੇ ਮੈਨੂੰ ਚਾਹੀਦੀ ਸੀ ਯਾਰ ਗੱਡੀ। ਭਰਾ ਬਣ ਕੇ ਨਾ ਨਾ ਕਰੀਂ ਯਾਰ, ਤੇਰੇ ਇੰਨੇ ਯਾਰ ਦੋਸਤ ਨੇ, ਕਿਤੋਂ ਯਾਰ ਗੱਡੀ ਦਾ ਅਰੇਂਜਮੈਂਟ ਕਰਾ।
ਵੀਰੇ ਮੇਰੀ ਗੱਲ ਸੁਣ, ਤੈਨੂੰ ਕੋਈ ਹੋਰ ਕੰਮ ਹੁੰਦਾ ਨਾ, ਮੈਂ ਗੱਡੀ ਅਰੇਂਜ ਕਰਾ ਦਿੰਦਾ, ਪਰ ਤੂੰ ਕੁੜੀ ਨੂੰ ਲੈ ਕੇ ਜਾਣਾ, ਇਹਦੇ ਵਿੱਚ ਮੈਂ ਤੇਰੀ ਕੋਈ ਹੈਲਪ ਨਹੀਂ ਕਰ ਸਕਦਾ।
ਉਹ ਯਾਰ ਭਰਾ ਹੀ ਭਰਾ ਦੇ ਕੰਮ ਆਉਂਦਾ ਹੁੰਦਾ, ਤੂੰ ਕਰ ਦੇ ਅਰੇਂਜ ਯਾਰ।
ਯਾਰ ਬਿਲਕੁਲ ਵੀ ਨਹੀਂ ਵੀਰੇ, ਪਤਾ ਕੀ ਗੱਲ ਆ, ਐਵੇਂ ਤੂੰ ਕਿਸੇ ਬੇਗਾਨੀ ਕੁੜੀ ਨੂੰ ਨਾਲ ਲੈ ਕੇ ਜਾਏਗਾ, ਠੀਕ ਆ, ਰਾਹ 'ਚ ਵੀ ਗੱਲਬਾਤ ਹੋ ਗਈ ਤਾਂ ਗੱਡੀ ਵਾਲਾ ਚੱਕਰ ਫਿਰ ਮੈਂ ਨਹੀਂ ਪਾ ਸਕਦਾ ਹੈਗਾ।
ਚੱਲ ਬਾਈ ਸੌਰੀ ਯਾਰ, ਨਹੀਂ ਕਰਦਾ।
ਓਕੇ।
ਵੀਰੇ, ਸਹੇਲੀ ਨੂੰ ਮਿਲਣ ਜਾਣਾ, ਗੱਡੀ ਦੇ ਦੋਗੇ?
ਉਹ ਜਾ ਜਾ, ਹੈ ਨਹੀਂ ਗੱਡੀ, ਚੱਲ।
ਵੀਰੇ, ਦੇ ਦਿਓ ਯਾਰ।
ਉਹ ਪਿਛਲੀ ਵਾਰ ਵੀ ਗੱਡੀ ਲੈ ਗਿਆ, ਮਾਰ ਕੇ ਲੈ ਆਇਆ ਗੱਡੀ ਨੂੰ।
ਉਹ ਮੈਂ ਥੋੜੀ ਮਾਰੀ ਆ, ਉਹ ਤਾਂ ਮੋਟਰਸਾਈਕਲ ਵਾਲਿਆਂ ਦੇ ਵਿੱਚ ਮਾਰੀ ਆ।
ਹਰ ਵਾਰੀ ਗੱਡੀ ਲੈ ਆਉਣਾ, ਨਾ ਡੀਜ਼ਲ ਪਵਾਉਣਾ ਨਾ ਨਾ ਚੱਲ, ਹੈ ਨਹੀਂ ਗੱਡੀ, ਚੱਲ।
ਉਹ ਵੀਰੇ, ਮੇਰੀ ਗੱਲ ਸੁਣੋ ਯਾਰ, ਪਤਾ ਕੀ ਗੱਲ ਆ, ਮੇਰੇ ਪੈਸੇ ਡਿੱਗੇ ਸੀ ਤਾਂ ਮੈਂ ਡੀਜ਼ਲ ਨਹੀਂ ਪਵਾਇਆ ਹੈਗਾ। ਹੁਣ ਮੇਰੇ ਕੋਲ ਪੈਸੇ ਹੈਗੇ ਆ, ਮੈਂ ਤੁਹਾਨੂੰ ਪੈਸੇ ਵੀ ਦਿਖਾ ਦਿੰਦਾ। 40 ਰੁਪਏ ਪੂਰੇ ਹੈਗੇ ਆ ਇੱਦਾਂ ਤਾਂ, ਪਰ ਮੈਂ ਹੋਰ ਕੁੜੀ ਕੁੜੀ ਤੋਂ ਪੈਸੇ ਲੈ ਕੇ ਪਵਾ ਦੂੰਗਾ।
ਤੈਨੂੰ ਕਹਿ ਤਾ ਨਾ ਇੱਕ ਵਾਰੀ, ਨਹੀਂ ਦੇਣੀ ਗੱਡੀ, ਚੱਲ।